ਲੁਧਿਆਣਾ 48 ਨਿਊ ਚੈਨਲ ਦੇਖ ਰਹੇ तमाम ਦਰਸ਼ਕਾਂ ਦਾ ਸਵਾਗਤ ਹੈ ਮੈਂ ਯਵਰਾਜ ਅੱਜ ਗੱਲ ਕੀਤੀ ਜਾਵੇ ਡੇਰਾ ਬਾਬਾ ਨਾਨਕ ਦੀ ਜਿੱਥੋਂ ਵੀ ਇੱਕ ਨਵਾਂ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ 18 ਸਾਲ ਦੀ ਨਾਬਾਲਗ ਬੱਚੀ ਨੂੰ 3 ਮਹੀਨਿਆਂ ਤੋਂ ਜ਼ੋਰ ਜ਼ਬਰਨ ਕੀਤਾ ਗਰਭ ਬਤੀ ਆਓ ਅਗਲਾ ਮਾਮਲਾ ਉਸ ਦੇ ਪ੍ਰਾਤੋਂ ਜਾਣਦੇ ਹਾਂ ਤਾਂ ਮੈਂ ਮਨਪ੍ਰੀਤ ਸਿੰਘ ਪੱਤੋਕੇ ਟਾਲੀ ਸਾਹਿਬ ਦਾ ਵਾਸੀ ਜਾਣ ਵਾਲਾ ਮੇਰੀ ਸਿਸਟਰ ਜੋ ਛੋਟੀ ਆ ਜਕਾਰ ਲਈ ਉਹ ਨਾ ਕੰਮ ਕਰਦੀ ਆਪਣੇ ਸੈਲਰ ਤੇ ਮੜੋੜ ਜਾਨਾ ਦੀ ਤਰ੍ਹਾਂ ਰੋਜ਼ ਹੀ ਉੱਥੇ ਕੰਮ ਤੇ ਜਾਂਦੀ ਸੀ ਇੱਕ ਦਿਨ ਸੰਡੇ 19 ਤਰੀਕ ਤੇ ਐਨਐਤਵਾਰ ਤੇ ਪਹਿਲਾ ਮਹੀਨਾ ਤੇ 2025 ਜਨਵਰੀ ਮਹੀਨੇ ਦੀ ਗੱਲ ਆ ਘਰੇ ਆਉਂਦੀ ਆ 12:00 ਵਜੇ ਮੰਮੀ ਨੂੰ ਲੈ ਕੇ ਤੇ ਗੁਰਦਰਾ ਸਾਹਿਬ ਜਾਂਦੀ ਆ ਕਹਿੰਦੀ ਸਰਹੰਦ ਜਾਣਾ ਵਾ ਤੇ ਮੇਰਾ ਉੱਥੇ ਨਾਮ ਲਿਖਾ ਦਿਓ ਬਸ ਜਾਣੀ ਗੁਰਬਾਤ ਸਾਹਿਬ ਤੋਂ ਕੋਈ ਤੇ ਨਾਮ ਲਿਖਾਉਂਦੀ ਇੱਕ ਆਪਣਾ ਸੂਟ ਦਿੰਦੀ ਸੋਨਾ ਫਿਰ ਉਹ ਸੈਲਰ ਦੇ ਚਲ ਜਾਂਦੇ ਆ ਤਿੰਨ ਸਾਢੇ ਤਿੰਨ ਤੋਂ ਪੌਣੇ ਚਾਰ ਦੇ ਕਰੀਬ ਉੱਥੇ ਮੁੰਡਾ ਇੱਕ ਪਿੰਡੋਂ ਜਾਂਦਾ ਵਾ ਆਪਣੇ ਨਾਲ ਆਪਣੇ ਰਿਸ਼ਤੇਦਾਰ ਮੁੰਡੇ ਹੈਪੀ ਨੂੰ ਲੈ ਆ ਜੀ ਮੁੰਡੇ ਦਾ ਨਾਮ ਸਾਵਰ ਆ ਨੀਲਾ ਨੀਲਾ ਨਾ ਕਾਇਮ ਜੋਗੀ ਪਿੰਡ ਚ ਚੋਰੀਆਂ ਲਗਾਤਿਆਂ ਦਾ ਕੰਮ ਕਰਦੇ ਆ ਸਾਰਾ ਪਰਿਵਾਰ ਹੀ ਇਹ ਕੰਮ ਜਿਵੇਂ ਹੋ ਜਾ। ਸਾਰਾ ਇੰਡੀਆ ਦੇ ਨਾਮ ਆ ਵੀ ਜਿੱਥੇ ਚੋਰੀ ਚੋਪੇ ਕਰਦੇ। ਮੇਰੀ ਸੇਚਰ ਨੂੰ ਉਥੂ ਜਪੇੜਾ ਮਾਰ ਕੇ ਲੈ ਕੇ ਜਾਂਦਾ ਵਾ ਤੇ ਕੋਈ ਨਸ਼ੀਲੀ ਚੀਜ਼ ਕਰਵਾ ਕੇ ਤੇ ਉਹਨਾਂ ਸਕੂਟਰੀ ਦੇ ਵਿੱਚ ਘਰ ਭਾ ਕੇ ਜਾਂਦੇ। ਤੇ ਅਸੀਂ ਜੇ ਪੱਕੋ ਕੇ ਟਾਲੀ ਸਾਹਿਬ ਤੋਂ ਆਏ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਮੈਂ ਆ ਕੇ ਦਰਖਾਸਤ ਦਿਨਾ ਵਾ ਰਾਤ ਨੂੰ 6-7 ਵਜੇ। ਤੇ ਕਹਿੰਦੇ ਵੀ ਕੋਰੀਡੋਰ ਤੇ ਚੱਲ ਜਾਓ ਤੁਹਾਡਾ ਨਾ ਕੋਟਲੀ ਠਾਣਾ। ਕੋਟਲੀ ਥਾਣੇ ਜਾਣਾ ਉਹ ਕਹਿੰਦਾ ਤੁਹਾਡੀ ਵਾਰਦਾਤ ਮੂਲਵਾਲੀ ਹੋਈ ਆ ਤੁਸੀਂ ਡੇਰੇ ਜਾਓ ਡੇਰੇ ਥਾਣੇ ਫੇਰ ਮਹਿਰਾ ਨੂੰ ਉਹਨਾਂ ਨੇ ਉਹ ਕਹਿੰਦੇ ਸਾਡੇ ਤੋਂ ਕੋ ਮੰਚੀ ਨਹੀਂ ਦਰਗਾਹ ਲੈਣ ਵਾਲਾ ਤੇ ਅਸੀਂ ਇਨਸਾਬ ਦੱਸੋ ਕਿਤੇ ਕੋ ਮੰਗੇ ਤੇ ਪੁਲਿਸ ਤੋਂ ਉਹਨੇ ਤੇ ਪੁਲਿਸ ਸਾਡਾ ਹਿਸਾਬ ਨਹੀਂ ਕਰਦੀ ਪਈ ਤਿੰਨ ਮਹੀਨੇ ਬਾਅਦ ਆਡੀ ਕੁੜੀ ਹਣ ਵਾਪਸ ਆਈ ਆ ਉਹਨਾਂ ਇੱਕੋਟ ਦੇ ਮਾਰਦੇ ਰਹੇ ਆ ਉਹਨਾਂ ਲਿਵੇਂ ਰਿਲੇਸ਼ਨ ਦੇ ਉਹਨਾਂ ਬਣਾ ਕੇ ਸਬੰਧ ਨਜਾਇਜ਼ ਬਣਾ ਕੇ ਤੇ ਉਹਨੂੰ ਬਦਨਾਮ ਕਰ ਦਿੱਤਾ ਕੁੜੀ ਦਾ ਬੇੜਾ ਕਰਕੇ ਜ਼ਿੰਦਗੀ ਖਰਾਬ ਕਰ ਦਿੱਤੀ ਆ ਜੀ ਅਸਾਜ ਵੀ ਦੇ ਪੇਚ ਕੁੜੀ ਹੁੰਦੀ ਆ ਬਿਆਨ ਦਿੱਤੇ ਆ ਕਹਿੰਦੇ ਪਰਤਿਆ ਨਹੀਂ ਹੋਣਾ ਹੋ ਜੇਗਾ ਹੋਣਾ ਨਹੀਂ ਉਦੋਂ ਬਾਅਦ ਡੇਰਾ ਬੱਬਾ ਨਾਨਕ ਕੋਟਲੀ ਆਉਨੇ ਉਹ ਕਹਿੰਦੇ ਡੇਰੇ ਜਾਓ ਡੇਰੇ ਆਏ ਆ ਐਸਾ ਜੋ ਉਹਨਾਂ ਕੁੰਡੀ ਲਾ ਕੇ ਬੰਦ ਕਰਕੇ ਕਹਿੰਦਾ ਕਿ ਇਹੇ ਤੋਂ ਨਾ ਬਿਆਨ ਬਦਲਦੇ ਮੁੰਡੇ ਦੀ ਜ਼ਿੰਦਗੀ ਖਰਾਬ ਹੋਈ ਥੋੜੀ ਫੇਰ ਹੁੰਦੀ ਆ ਵੀ ਮੈਂ ਬਿਆਨ ਦੇਣੇ ਆ ਤੇ ਤੋਂ ਨੂੰ ਮੈਡਮ ਕਹਿੰਦੇ ਵੀ ਤੁਹਾਡਾ ਘੰਟੇ ਚ ਪਰਚਾ ਹੈ ਨਾ ਸਵੇਰ ਦੇ 10 ਵਜੇ ਤੇ ਆ ਕੇ ਬੈਠੇ ਆ ਭੁੱਖੇ ਪਾਣੇ ਸਾਰਾ ਪਰਿਵਾਰ ਨਾਲ ਰਿਸ਼ਤੇਦਾਰ ਨੇ ਪਿੰਡੋਂ ਬੰਦੇ ਹੋਰ ਵੀ ਜ਼ਬਾਦ ਜਾਇ ਨੇ ਨਾਲ ਰਿਸ਼ਤੇਦਾਰ ਨੇ ਕੋਈ ਸੁਣਵਾਈ ਨਹੀਂ ਹੋਈ ਹੁਣ 7:00 ਵੱਜ ਗਏ ਆ ਅਜੇ ਤੱਕ ਕੋਈ ਪਰਚਾ ਨਹੀਂ ਕਟਿਆ ਗਿਆ ਕੋਈ ਉਹਨਾਂ ਨੇ ਕੋਈ ਸਾਨੂੰ ਪ੍ਰੂਫ ਨਹੀਂ ਦਿੱਤਾ ਕਿ ਪਰਚਾ ਹੋਇਆ ਜਾਂ ਨਹੀਂ ਸਾਡੇ ਪਿੰਡ ਦਾ ਮੌਧਵਰ ਸਿਰ ਤੇਤਰ ਵੇਜ ਮਸੀਬ ਬਟਾ ਜਿਹਨੂੰ ਕਿਹਾ ਜਾਂਦਾ ਸਾਰਾ ਮੁਲੀਏ ਭਗਤ ਉਹਦੀ ਆ ਥੂੜੀ ਨੂੰ ਚਟਾਉਣ ਵਾਲਾ ਵੀ ਉਹ ਆ ਸਾਰਾ ਕੰਮ ਕਰਾਉਣ ਵਾਲਾ ਹੈ ਉਹ ਤੇ ਨਾਲ ਸਾਡੇ ਚਾਚੇ ਦਾ ਚਾਚੇ ਦਾ ਮੁੰਡਾ ਵਾ ਹਾਂਜੀ ਸਾਹੀ ਮਦੀਨ ਮੇਰੇ ਹੀ ਰਾਤ ਦੇ ਵੀ ਆੜੀ ਦੀ ਨੂੰ ਮਤਲਬ ਸਾਡੀ ਭੈਣ ਨੂੰ ਜਿਹੜਾ ਵਾ ਇਨਸਾਫ ਦੇ ਉੱਤੇ ਆ ਤੇ ਸਾਡੀ ਭੈਣ ਕਹਿੰਦੀ ਆ ਕਿ ਨਹੀਂ ਤੇ ਮੈਂ ਕੋਈ ਥਾੜ ਮਰਦੇ ਓਕੇ ਹਾਂਜੀ ਇਹ ਲੜਕੀ ਨਾ ਜੋਪੀ ਕੋ ਡਾਟਰ ਵੀ ਸੰਦੇ ਆਰ ਕੋਕੋ ਦੀ 딸 ਦੀ ਜਾਲ ਦੀ ਮੈਂ ਬਾਈ ਸਾਲਾ ਤੇ ਇਹ ਨਾ ਆਪਣਾ ਸਤਨਾਮ ਰੈਸ ਮਿਲਣਾ ਕਰ ਰਹੀ ਨਾ ਡੁੱਤੀ ਮੋੜ ਵਾਲੇ ਪਿੰਡ ਦੇ ਲਾਗੇ ਉੱਥੇ ਜੋਬ ਕਰਦੀ ਸੀ ਤੇ ਇਹਨੇ ਕਿਹਾ ਵੀ ਮਿਲਣਾ ਸਬਨ ਸਿੰਘ ਦੇ ਨਾਮ ਦੇ ਲੜਕਾਏ ਉਹਨਾਂ ਦੀ ਜ਼ਰੂਰਤ ਜਾਇਗ ਨਾ ਇਹ ਘੱਟ ਬੰਦ ਰੱਖਿਆ ਤੇ ਉੱਥੇ ਆਪਣੇ ਪਰਿਵਾਰ ਦੇ ਵਿੱਚ ਮੈਂ ਰੱਖ ਲਿਆ ਕਿ ਉਹ ਉਹਨੇ 11 ਵਿਅਕਤੀਆਂ ਨੇ ਆ ਗਿਆ ਜਦੋਂ ਜਿੰਨੀ ਤਾਕਤ ਨਾਲ ਪਟਾਣਾ ਦਾ ਵੀ ਨਾਮ ਜਿੱਦਿਹਾ ਧਰਮ ਪ੍ਰਚਾਰਨ ਮਾਰ ਕੇ ਕੀਤੀ ਗਈ ਹੈ ਤੇ ਬਾਕੀ ਦੇ ਬਿਆਨਾਂ ਦੇ ਦੇਖ ਨੂੰ ਦੇਖੀ ਹੈ ਮੈਨੂੰ ਲੱਗਦਾ ਹੈ ਕਿ ਸਾਰੀ ਜਿਹੜੀ ਰਿਪੋਰਟ ਤੇ ਬਿਆਨ ਇਹਨਾਂ ਦੇ ਲੈ ਕੇ ਜਿਆਨ ਲਾ ਕੇ ਰਿਪੋਰਟ ਤਿਆਰ ਕਰਕੇ ਤੇ ਸ਼ੁਰੂ ਕਰ ਗਿਆ ਬਾਅਦ ਜਗਾ ਸਰਵਿਸ ਆ ਦੇਣ ਸਰਕਾਰੀ ਡੀ ਇਹ ਜਿੱਦ ਕਰਿਆ ਰਿਹਾ ਹੈ ਤੇ ਇਹ ਨਾ ਕੋਤਵਾਰ ਨੂੰ ਦੇ ਰਹੀ ਹੈ ਉੱਤਮਾਰੂ ਦੇ ગામ ਚ ਆਇਆ ਉਹ ਮਲਾ ਮੀਰੀ ਸਾਰੇ ਈਮਾਨ ਜਿੰਨੇ ਨੇ ਬਿਖਾਇਆ ਕਰਨਾ ਸਾਡੇ ਸਰਬਸਥਾ ਕਮੇਲ ਕੋ ਜੀ ਆਏ ਉਹਨਾਂ ਨੇ ਵੀ ਆਇਆ ਕਰਨਾ ਉਹ ਚਲਮਾਨੀ ਬਣਦੀ ਚਾਰ ਉਹ ਜੱਟ ਨਿੰਮੇ ਮੇਰਾ ਨਾਮ ਗੁਰਪ੍ਰੀਤ ਕੋਹਰਿਆ ਮੈਂ ਪਿੰਡ ਪੱਕੋ ਕਿਟਾਰੀ ਸਾਹਿਬ ਦੀ ਰਹਿਣ ਵਾਲੀ ਹਾਂ ਮੈਂ ਸਤਨਾਮ ਰਾ ਇਸ ਮੀਲ ਮੂਲਾ ਵਾਲੀ ਰੋਡ ਤੇ ਇੱਕ ਜੌਬ ਕਰਦੀ ਪ੍ਰਾਈਵੇਟ ਤੇ ਮੈਂ ਦਿੱਲੀ ਉੱਥੇ ਆਪਡਾਉਨ ਕਰਦੀ ਹਾਂ ਇੱਕ ਦਿਨ ਮੈਂ ਮੰਮੀ ਨੇ ਮੇਨਾਂ ਗੱਲ ਕੀਤੀ ਸਰਹੰਦ ਜਾਣਾ ਸੀ ਸਾਰੀ ਫੈਮਿਲੀ ਨੇ ਤੇ ਮੈਂ ਵੀ ਕਿਹਾ ਮੈਨੂੰ ਵੀ ਲੈ ਜਾਓ ਮੰਮੀ ਕਹਿੰਦੇ ਉੱਥੇ ਆ ਕੇ ਨਾਮ ਲਿਖੋਣਾ ਪੈਣਾ ਤ੍ਰਿਪਾੜ ਸਾਹਿਬ ਆ ਕੇ ਮੈਂ ਤ੍ਰਿਪਾੜ ਸਾਹਿਬ ਆਉਣ ਵਾਸਤੇ ਹਾਪਟੀ ਲੈ ਕੇ ਆਈ ਉੱਥੋਂ ਤੇ ਮੈਂ ਸਰੇ ਗਈ ਮਮੀ ਦੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਪਾਠ ਕੀਤਾ ਉਥੋਂ ਮੈਂ ਹਾਫਟੇ ਕਰਕੇ ਨਾਮ ਨੂੰ ਮਲਖਵਾਇਆ ਸੂਟ ਸੀਨੇ ਦਿੱਤਾ ਉਥੋਂ ਵਾਪਸ ਚਲ ਕੇ ਸਾਲੜ ਤੇ ਸਾਲੜ ਤੇ ਗਈ ਏਨ 45 ਦੀ ਘਟਨਾ ਆ ਉਥੇ ਦੋ ਮੁੰਡੇ ਆਏ ਸਾਵਰਥ ਸੀ ਤੇ ਹੈਪੀ ਸੀ ਸਾਡੇ ਪਿੰਡ ਦਾ ਹੈ ਸਾਵਰਥ ਸੀ ਉਹਨੇ ਆਇਆ ਸਾਡੇ ਪਿੰਡ ਦਾ ਸੀਗਾ ਤੇ ਮੈਨੂੰ ਲੱਗਾ ਕੋਈ ਕੰਮ ਹੋਣਾ ਹੈ ਮੈਂ ਆਪਣੇ ਰੈਸੈਪਸ਼ਨ ਕੋਲ ਕੇ ਬਾਹਰ ਪੁੱਛਣਾ ਹੈ ਕੋਈ ਕੰਮ ਹੈ ਉਹਨੇ ਹੁੰਦਿਆ ਮੇਰੀ ਕੋਈ ਗੱਲ ਬਾਤ ਨਹੀਂ ਸੁਣੀ ਹੁੰਦਿਆ ਮੇਰੇ ਚਪੇੜਾ ਮਾਰਿਆ ਤੇ ਜਿਵੇਂ ਨੋਟ ਤੇ ਮੇਰੇ ਸਕੂਟਰੀ ਤੇ ਬਿਠਾਇਆ ਪਤਾ ਨਹੀਂ ਮੈਨੂੰ ਕੀ ਸਿੰਗਾਇਆ ਮੈਨੂੰ ਵੀ ਉਹ ਦਿਹਾੜੇ ਵਿੱਚ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਰਹੇ ਮੈਨਾਂ ਕੁੱਟਮਾਰ ਕਰਦੇ ਰਹੇ ਸੀ ਜਿੱਕਰ ਰਿਲੇਸ਼ਨ ਬਣਾਉਂਦੇ ਰਹੇ ਸੀ ਫੈਮਿਲੀ ਮੈਨੂੰ ਕੁੱਟਦੀ ਮਾਰਦੀ ਰਹੀ ਇਹ ਸਾਰੀ ਵਾਰਦਾਤ ਕਿੰਨੀ ਵੀ ਆ ਪਰ ਮੇਜ ਮੁਸੀਬਤਾ ਆ ਸਾਡੇ ਪਿੰਡ ਦਾ ਤੇ ਮੈਂ ਸਿਰਫ ਇੱਕੋ ਹੀ ਗੱਲ ਕਹਿਨੀ ਆ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਜੇ ਮੈਂ 13 ਅਪ੍ਰੈਲ ਨੂੰ ਉੱਥੋਂ ਭੱਜ ਕੇ ਆਈ ਆ ਚੋਰੀ ਛਿਪੇ ਤੇ ਮੈਂ 4-5 ਦਿਨ ਹੋ ਗਿਆ ਮੈਨੂੰ ਇੱਥੇ ਥਾਣੇ ਦੇ ਚੱਕਰ ਮਾਰਦੀ ਨੂੰ ਮੈਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਦਿਖ ਰਹੀ ਹੈ ਕਿ ਨਾ ਹੀ ਕੋਈ ਕਾਨੂੰਨ ਮੇਰੀ ਸੁਣਨ ਆਇਆ ਪੁਲਿਸ ਵਾਲੇ ਕੋਈ ਗੱਲ ਕਹੀ ਕਹਿੰਦੇ ਪਰਚਾ ਕੱਟ ਕਾਂਗੇ 4 ਦਿਨ ਬਾਅਦ ਕੱਟ ਕਾਂਗੇ ਕੋਈ ਕੁਝ ਨਹੀਂ ਕਰਤਾ ਪਿਆ ਮੈਂ ਐਸਐਸਪੀ ਦੇ ਵੀ ਪੇਸ਼ ਹੋਈ ਮੈਂ ਐਸਐਸਪੀ ਦੇ ਵੀ ਪੇਸ਼ ਹੋਈ ਆ ਉਹਨਾਂ ਨੇ ਵੀ ਕਿਹਾ ਕਿ ਕੋਈ ਨਹੀਂ ਤੇਰਾ ਪਰਚਾ ਕੱਟ ਦਾਂਗੇ ਇਸ ਟਾਈਮ ਮੈਂ ਪ੍ਰੈਗਨੈਂਟ ਆ ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਏ ਆ ਜ਼ਬਰਦਸਤੀ ਮੁੰਡੇ ਨਾਲ ਉਹ ਕਹੀ ਵੀ ਇਹ ਕਰਦੇ ਤੁਸੀਂ ਇੱਥੇ ਆ ਜਾਓ ਮੈਂ ਕੋਈ ਮੀਟ ਕਰਦੀ ਆ ਕਿ ਇਹਨਾਂ ਨੂੰ ਸਜ਼ਾ ਦਵਾਈ ਜਾਵੇ ਮੈਨੂੰ ਇਨਸਾਫ ਦਿੱਤਾ ਜਾਵੇ ਜੀ ਅੱਜ ਮੈਨੂੰ ਇਨਸਾਫ ਨਾ ਮਿਲਿਆ ਤੇ ਬਾਕੀ ਕੋਈ ਕੁੜੀ ਸੇਫ ਨਹੀਂ ਰਹਿ ਸਕਦੀ ਚਰੇ ਆ ਮ ਲੋਕੀ ਕੁੜੀਆਂ ਨੂੰ ਫਿਰ ਗਲਤ ਕਰਿਆ ਕਰਨਗੇ ਕਿਸੇ ਦੀ ਕੁੜੀ ਸੇਫ ਨਹੀਂ ਰਹੇ ਜੇ ਮੈਨੂੰ ਅੱਜ ਇਨਸਾਫ ਨਾ ਮਿਲਿਆ ਮੈਂ ਥਾਣੇ ਦੇ ਸਾਹਮਣੇ ਦਵਾਈ ਖਾ ਕੇ ਮਰ ਜਾਵਾਂਗੀ ਜੇ ਇਨਸਾਫ ਤੁਹਾਨੂੰ ਨਾ ਮਿਲਿਆ ਤੇ ਤੁਸੀਂ ਫਿਰ ਕੀ ਕਰੋ ਅਗਲਾ ਕਦਮ ਟੱਕਾ ਜੂਗਾ ਅਗਲਾ ਕਦਮ ਮੈਂ ਦਵਾਈ ਖਾ ਕੇ ਮਰ ਜੂੰਗੀ ਥਾਣੇ ਦੇ ਸਾਹਮਣੇ ਲਿਖ ਕੇ ਦੋ